ਦੋਸਤੋ, ਤੁਹਾਡਾ ਸਵਾਗਤ ਹੈ ਜੀ ਸਾਡੀ ਵੀਡੀਓ ਦੇ ਵਿੱਚ। ਦੋਸਤੋ, ਤੁਹਾਡੇ ਲਈ ਲੈ ਕੇ ਆਏ ਹਾਂ ਜੀ MASSEY 5245। ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਜੀ, ਉਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜੇਕਰ ਤੁਸੀਂ ਵੀ ਕੁਝ ਵੇਚਣ ਦੀ ਐਡ ਕਰਵਾਉਣੀ ਹੋਵੇ ਤਾਂ ਉਹਦੀਆਂ 5-7 ਫੋਟੋਆਂ ਸਾਡੇ ਨੰਬਰ 98721 48335 ਤੇ ਭੇਜ ਸਕਦੇ ਹੋ ਜੀ। ਗੱਲ ਕਰੀਏ tractor ਦੀ ਤਾਂ ਜੀ ਇਹਦਾ ਨੰਬਰ ਹੈ ਪੰਜਾਬ ਦਾ ਜੀ PB 02, 2006 model ਹੈ ਜੀ। ਇਹ ਵਧੀਆ ਚੰਗੀ condition ਦਾ tractor ਹੈ ਜੀ, ਕਿਤੋਂ ਲੀਕ ਸ਼ੀਕ ਨਹੀਂ ਹੈਗਾ। ਰੰਗ ਬੰਨ ਦਾ ਵੀ ਵਧੀਆ ਬਹੁਤ ਸੋਹਣਾ ਪਿਆ ਹੈਗਾ। ਇੰਜਣ ਗੇਅਰ ਲਿਫਟ ਦਾ ਬਾਈ ਕਹਿੰਦਾ ਬਿਲਕੁਲ ਓਕੇ ਹੈ ਜੀ। ਮਰਗਾੜ ਵੀ ਕਿਤੋਂ ਜਰੇ ਗਲੇ ਨਹੀਂ ਹੈਗੇ, ਵਧੀਆ ਸਾਫ਼ ਪਏ ਨੇ। ਉੱਪਰ ਵਧੀਆ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈਗਾ। ਕੁੱਲ ਮਿਲਾ ਕੇ ਸਾਰੇ ਪਾਸਿਓਂ ਵਧੀਆ ਚੰਗੀ condition ਦਾ tractor ਹੈ ਜੀ। ਇਹਦੀ ਲੋਕੇਸ਼ਨ ਹੈਗੀ ਹੈ ਜੀ ਬਟਾਲਾ ਤੇ ਡਿਮਾਂਡ ਹੈ ਇਹਦੀ ਦੋਸਤੋ 1,90,000 ਰੁਪਏ। ਬਾਕੀ ਬਾਈ ਕਹਿੰਦਾ ਮੌਕੇ ਤੇ ਕਰ ਦਿਆਂਗੇ। ਚਾਹਵਾਨ ਵੀਰ ਸਕਰੀਨ ਉੱਪਰ ਚੱਲ ਰਹੇ ਨੰਬਰ 9779192137 ਤੇ ਸੰਪਰਕ ਕਰ ਸਕਦੇ ਨੇ ਜੀ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਜੋ ਤੁਹਾਡੇ ਲਈ ਹੋਰ ਖੇਤੀਬਾੜੀ ਨਾਲ ਰਿਲੇਟਡ ਸਾਧਨ ਲੈ ਕੇ ਆ ਸਕੀਏ। ਵੀਡੀਓ ਨੂੰ ਦੇਖਣ ਲਈ ਦੋਸਤੋ ਤੁਹਾਡਾ ਧੰਨਵਾਦ।